ਦੇਖੋ, ਅਕਾਲੀ ਦਲ ਨੇ ਤਾਂ ਭਾਈ ਆਪਣੇ ਬੰਦੇ ਦਾ ਬਚਾਅ ਕਰਨਾ ਹੀ ਕਰਨਾ। ਜੇਕਰ ਕੋਈ ਕਿਸੇ ਦਾ ਪੁੱਤ ਕਿਸੇ ਦੇ ਬੱਚੇ ਨੂੰ ਮਾਰ ਕੇ ਵੀ ਆ ਜੇ, ਮਰਡਰ ਕਰਕੇ ਆ ਜੇ, ਤਾਂ ਉਹਦੇ ਮਾਪੇ ਕਹਿੰਦੇ ਨੇ, ਬਹੁਤ ਘੱਟ ਹੁੰਦੇ ਜਿਹੜੇ ਕਹਿ ਦੇਣ ਕਿ ਦੋਸ਼ੀ ਆ, ਨਹੀਂ ਤਾਂ ਕਹਿੰਦੇ ਨੇ, ਨਹੀਂ ਜੀ ਨਹੀਂ, ਇਹ ਤਾਂ ਬੜਾ ਬੇ- ਅਹ ਬੇਗੁਨਾਹ ਗਾ, ਬਿਲਕੁਲ ਝੂਠਾ ਕੇਸ ਪਾਇਆ ਗਿਆ ਹੈਗਾ। ਹਮੇਸ਼ਾ ਹੀ ਡਿਫੈਂਸ ਦੀ ਪਲੀ ਇਹ ਹੁੰਦੀ ਆ ਕਿ ਨਹੀਂ ਜੀ, ਬੇਗੁਨਾਹ ਗਾ, ਪਰ ਅਦਾਲਤ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ ਗਾ, ਸਾਰੇ ਡਾਕੂਮੈਂਟ ਵਾਚ ਕੀਤੇ ਨੇਗੇ। ਸਾਰੀ ਕਾਂਗਰਸ ਪਾਰਟੀ ਕੀ ਕਹਿੰਦੀ ਹੁੰਦੀ ਸੀਗੀ ਕਿ ਅਕਾਲੀ ਦਲ ਪੰਜਾਬ 'ਚ ਨਸ਼ਿਆਂ ਦਾ ਵਪਾਰ ਕਰਦਾ ਹੈਗਾ। ਬਾਈ ਨੇਮ ਕਹਿੰਦੇ ਹੁੰਦੇ ਸੀਗੇ, ਬਿਕਰਮ ਕਰਦਾ ਜੀ, ਸੁਖਬੀਰ ਦਾ ਫਲਾਣਾ ਰਿਸ਼ਤੇਦਾਰ ਕਰਦਾ ਜੀ। ਮਤਲਬ ਹਰ ਚੀਜ਼ ਦੇ ਉੱਤੇ ਤੁਸੀਂ ਰਿਕਾਰਡ ਵਾਚ ਕਰ ਸਕਦੇ ਹੋ, ਰਿਕਾਰਡ ਦੀ ਘੋਖ ਕਰ ਸਕਦੇ ਹੋ। ਇਹ ਬੋਲਦੇ ਹੁੰਦੇ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ, ਪੰਜਾਬ ਦੇ ਲੋਕਾਂ ਜਾ ਕੇ ਉਹਨਾਂ ਦਾ ਉਹ ਬਚਾਅ ਕਰ ਰਹੇ ਨੇਗੇ।
ਚੀਮਾ ਜੀ, ਐਫ ਆਈ ਆਰ ਹੋ ਗਈ ਕੱਲ, ਜੋ ਚਟੋਪਾਧਿਆ ਸਾਹਿਬ ਕਹਿ ਕੇ ਗਏ ਨੇ, ਉਹ ਵੀ ਬੜੇ ਕੌਨਫੀਡੈਂਸ ਨਾਲ ਕਹਿ ਕੇ ਗਏ ਕਿ ਮਜੀਠੀਆ ਸੌ ਪਰਸੈਂਟ ਚਿੱਟੇ ਦਾ ਜਿਹੜਾ ਤਸਕਰਾਂ ਦੇ ਨਾਲ ਸੰਬੰਧ ਰੱਖਦਾ ਸੀ, ਪਰ ਦੂਜੇ ਪਾਸੇ ਅਕਾਲੀ ਦਲ ਹੋਰ ਤਰਕ ਦਿੰਦਾ ਕਿ ਇਹ ਜਿਹੜਾ ਮਾਮਲਾ ਦਿਖਾਇਆ ਜਾ ਰਿਹਾ ਉਹ ਤਾਂ ਹੈ ਹੀ ਨਹੀਂ।
ਦੇਖੋ, ਅਕਾਲੀ ਦਲ ਨੇ ਤਾਂ ਭਾਈ ਆਪਣੇ ਬੰਦੇ ਦਾ ਬਚਾਅ ਕਰਨਾ ਹੀ ਕਰਨਾ। ਤੁਸੀਂ ਦੇਖ ਲਓ, ਇਹ ਆਮ ਟੈਂਡੈਂਸੀ ਆ, ਲੋਕਾਂ 'ਚ ਵੀ ਟੈਂਡੈਂਸੀ ਆ। ਜੇਕਰ ਕੋਈ ਕਿਸੇ ਦਾ ਪੁੱਤ ਕਿਸੇ ਦੇ ਬੱਚੇ ਨੂੰ ਮਾਰ ਕੇ ਵੀ ਆ ਜੇ, ਮਰਡਰ ਕਰਕੇ ਆ ਜੇ, ਤਾਂ ਉਹਦੇ ਮਾਪੇ ਕਹਿੰਦੇ ਨੇ, ਬਹੁਤ ਘੱਟ ਹੁੰਦੇ ਜਿਹੜੇ ਕਹਿ ਦੇਣ ਕਿ ਦੋਸ਼ੀ ਆ, ਨਹੀਂ ਤਾਂ ਕਹਿੰਦੇ ਨੇ, ਨਹੀਂ ਜੀ ਨਹੀਂ, ਇਹ ਤਾਂ ਬੜਾ ਬੇ- ਅਹ ਬੇਗੁਨਾਹ ਗਾ, ਬਿਲਕੁਲ ਝੂਠਾ ਕੇਸ ਪਾਇਆ ਗਿਆ ਹੈਗਾ। ਔਰ ਹਮੇਸ਼ਾ ਹੀ ਹਮੇਸ਼ਾ ਹੀ ਡਿਫੈਂਸ ਦੀ ਪਲੀ ਇਹ ਹੁੰਦੀ ਆ ਕਿ ਨਹੀਂ ਜੀ, ਬੇਗੁਨਾਹ ਗਾ, ਪਰ ਅਦਾਲਤ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ ਗਾ, ਸਾਰੇ ਡਾਕੂਮੈਂਟ ਵਾਚ ਕੀਤੇ ਨੇਗੇ। ਔਰ ਤੁਸੀਂ ਹੋਰ ਛੱਡ ਦਿਓ ਸਾਰੀ ਗੱਲ, ਆ ਆਪਾਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਖੜੇ ਆ, ਤੁਸੀਂ ਰਿਕਾਰਡ ਫਰੋਲ ਲਓ ਪੰਜਾਬ ਦੀ ਵਿਧਾਨ ਸਭਾ ਦਾ, ਤੁਸੀਂ ਵੀਡੀਓ ਦੇਖ ਲਓ, ਤੁਸੀਂ ਜਿਹੜਾ ਰਾਈਟਿੰਗ ਦੇ ਵਿੱਚ ਮੁਲਾਜ਼ਮਾਂ ਨੇ ਲਿਖਿਆਗਾ ਕਿ ਕੌਣ ਕੀ ਬੋਲ ਰਿਹਾ ਹੈਗਾ, ਉਹ ਦੇਖ ਲਓ। ਉਹਦੇ ਅੰਦਰ ਕੀ ਕਹਿੰਦੇ ਹੁੰਦੇ ਸੀਗੇ? ਸਾਰੀ ਕਾਂਗਰਸ ਪਾਰਟੀ ਸਾਰੀ ਕਾਂਗਰਸ ਪਾਰਟੀ ਕੀ ਕਹਿੰਦੀ ਹੁੰਦੀ ਸੀਗੀ ਕਿ ਅਕਾਲੀ ਦਲ ਪੰਜਾਬ 'ਚ ਨਸ਼ਿਆਂ ਦਾ ਵਪਾਰ ਕਰਦਾ ਹੈਗਾ। ਬਾਈ ਨੇਮ ਕਹਿੰਦੇ ਹੁੰਦੇ ਸੀਗੇ, ਬਿਕਰਮ ਕਰਦਾ ਜੀ, ਸੁਖਬੀਰ ਦਾ ਫਲਾਣਾ ਰਿਸ਼ਤੇਦਾਰ ਕਰਦਾ ਜੀ। ਮਤਲਬ ਹਰ ਚੀਜ਼ ਦੇ ਉੱਤੇ ਤੁਸੀਂ ਰਿਕਾਰਡ ਵਾਚ ਕਰ ਸਕਦੇ ਹੋ, ਰਿਕਾਰਡ ਦੀ ਘੋਖ ਕਰ ਸਕਦੇ ਹੋ। ਇਹ ਬੋਲਦੇ ਹੁੰਦੇ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ, ਪੰਜਾਬ ਦੇ ਲੋਕਾਂ ਜਾ ਕੇ ਉਹਨਾਂ ਦਾ ਉਹ ਬਚਾਅ ਕਰ ਰਹੇ ਨੇਗੇ। ਸੋ ਡਬਲ ਕਰੈਕਟਰ, ਦੋਹਰਾ ਚਰਿੱਤਰ ਇਹਨਾਂ ਦਾ ਸਾਹਮਣੇ ਆ ਗਿਆ। ਪੰਜਾਬ ਦੇ ਲੋਕ ਅਗਲੀ ਵਿਧਾਨ ਸਭਾ 'ਚ ਇਹਨਾਂ ਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜਨ ਦੇਣਗੇ।
ਤੁਹਾਨੂੰ ਕੀ ਲੱਗਦਾ, ਵਿਰੋਧ ਕਰਨ ਵਾਸਤੇ ਵਿਰੋਧ ਹੈ? ਮਤਲਬ ਫੈਕਟ ਨਾਲ ਪਹਿਲਾਂ ਵੀ ਕੋਈ ਗੱਲ ਨਹੀਂ ਹੁੰਦੀ ਸੀ? ਜਦੋਂ ਉਹ ਕਹਿੰਦੇ ਸੀਗੇ ਕਿ ਮਜੀਠੀਆ ਤਸਕਰ ਹੈ, ਉਦੋਂ ਫੈਕਟ ਨਾਲ ਗੱਲ ਨਹੀਂ ਹੁੰਦੀ ਸੀ ਜਾਂ ਹੁਣ ਨਹੀਂ ਹੋ ਰਹੀ?
ਦੇਖੋ, ਗੱਲ ਇਹ ਆ, ਜਦੋਂ ਉਹਨਾਂ ਨੇ ਆਲਰੇਡੀ ਇਹ ਕਿਹਾਗਾ, ਸਬੂਤ ਦੇ ਕੇ ਪੰਜਾਬ ਦੀ ਵਿਧਾਨ ਸਭਾ 'ਚ ਸਬੂਤ ਰੱਖੇ ਨੇ, ਤਾਂ ਹੁਣ ਉਹ ਝੂਠ ਬੋਲ ਰਹੇ ਨੇ। ਹੁਣ ਉਹ ਝੂਠ ਬੋਲ ਰਹੇ ਨੇਗੇ। ਸਬੂਤ ਜਿਹੜੇ ਵਿਧਾਨ ਸਭਾ 'ਚ ਵੀ ਪਏ ਨੇਗੇ, ਇਨਵੈਸਟੀਗੇਸ਼ਨ ਆਫੀਸਰਾਂ ਕੋਲੇ ਵੀ ਨੇ, ਈਡੀ ਕੋਲੇ ਵੀ ਨੇ, ਸਾਬਕਾ ਪੁਲਿਸ ਅਧਿਕਾਰੀਆਂ ਕੋਲੇ ਵੀ ਪਏ ਨੇ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ bikram majithia ਤੇ ਜੋ ਇਲਜ਼ਾਮ ਲੱਗੇ ਆ, ਹਾਲ ਦੀ ਘੜੀ ਜਾਂਚ ਉਸ ਦੀ ਚੱਲ ਰਹੀ ਹੈ, ਉਸ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁ ਦਾ unmute Punjab ਵਿਧਾਨ ਸਭਾ, ਚੰਡੀਗੜ੍ਹ।